ਗੱਲ ਕਰ ਲਈਏ ਸਰ। ਅੱਜ ਦੀ ਜਿਸ ਪ੍ਰੋਗਰਾਮ ਦੇ ਤਹਿਤ ਇੱਥੇ ਆਏ ਹਾਂ, ਪੂਰੇ ਦੇਸ਼ ਦੇ ਅੰਦਰ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਦੇ ਇੱਛਾ ਅਨੁਸਾਰ ਮੇਰੀ ਮਾਟੀ ਮੇਰਾ ਦੇਸ਼, ਸਾਡੇ ਦੇਸ਼ ਦੀ ਏਕਤਾ, ਅਖੰਡਤਾ ਤੇ ਸਾਡੀ ਪ੍ਰਭੂ ਸੱਤਾ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਹੈ ਵੀ ਦੇਸ਼ ਦੇ ਕੋਨੇ-ਕੋਨੇ ਤੋਂ ਸਾਰੇ ਲੋਕਾਂ ਦੇ ਘਰਾਂ ਤੋਂ ਇੱਕ ਇੱਕ ਚੁਟਕੀ ਮਿੱਟੀ ਜਿਹੜੀ ਹੈ ਉਹ ਲਿਜਾ ਕੇ ਆਪਣੇ ਪਹਿਲੇ ਤਾਂ ਪਿੰਡ ਪੱਧਰ ਦੇ ਉੱਤੇ, ਉੱਥੇ ਸਕੂਲਸ ਦੇ ਅੰਦਰ ਲਿਜਾ ਕੇ 75 ਬੂਟੇ ਲਾਏ ਜਾਣ, ਬਲਾਕ ਪੱਧਰ ਦੇ ਉੱਤੇ, ਕੌਂਸਟੀਚੁਐਂਸੀ ਪੱਧਰ ਉੱਤੇ, ਉਹਦੇ ਬਾਅਦ ਜ਼ਿਲ੍ਹੇ ਪੱਧਰ ਤੋਂ ਲੈ ਕੇ ਸਾਰੇ ਪ੍ਰਾਂਤ ਪੱਧਰ, ਸਾਰੇ ਦੇਸ਼ ਤੋਂ ਉਹ ਮਿੱਟੀ ਇਕੱਠੀ ਕਰਕੇ ਦਿੱਲੀ ਲਿਜਾਈ ਜਾਊਗੀ, ਜਿੱਥੇ ਕਰਤੱਵਯ ਪਥ, ਜਿਹੜਾ ਪਹਿਲਾਂ ਰਾਜਪਥ ਦੇ ਨਾਂ ਤੋਂ ਜਾਣਿਆ ਜਾਂਦਾ ਸੀਗਾ, ਜਿਹੜਾ ਇੱਕ ਉਸ ਅੰਗਰੇਜ਼ ਸ਼ਾਸਕਾਂ ਦਾ ਜਿਹੜੀ ਲੈਗੇਸੀ ਛੱਡ ਕੇ ਗਏ ਸੀ ਸਾਡੇ 'ਤੇ, ਜਿਸ ਕਿਸਮ ਦਾ ਉਹਨਾਂ ਦਾ ਰਵੱਈਆ ਸੀਗਾ, ਉਹਨੂੰ ਦੇਖਦੇ ਹੋਏ ਅੱਜ ਜਿਹੜਾ ਉਹਨੂੰ ਕਰਤੱਵਯ ਪਥ ਨਾਮ ਦਿੱਤਾ ਗਿਆ, ਉੱਥੇ ਪ੍ਰਧਾਨ ਮੰਤਰੀ ਉਸ ਮਿੱਟੀ ਦੇ ਨਾਲ ਇੱਕ ਦੇਸ਼ ਨੂੰ ਸਮਰਪਿਤ ਇੱਕ ਵਾਟਿਕਾ ਉੱਥੇ ਲਾਣਗੇ, ਤਾਂ ਕਿ ਉਹ ਦੇਸ਼ ਦੀ ਅਖੰਡਤਾ ਅਤੇ ਦੇਸ਼ ਦੀ ਏਕਤਾ ਵਾਸਤੇ ਉੱਥੇ ਸਾਰਿਆਂ ਵਾਸਤੇ ਹਮੇਸ਼ਾ ਵਾਸਤੇ ਇੱਕ ਯਾਦਗਾਰ ਬਣ ਸਕੇ, ਇੱਕ ਵਾਤਾਵਰਨ ਕੰਨੀ ਧਿਆਨ ਦਿਵਾਉਣ ਵਾਸਤੇ ਲੋਕਾਂ ਦਾ ਅਤੇ ਦੇਸ਼ ਦੀ ਏਕਤਾ ਅਤੇ ਅਖੰਡਤਾ ਸਾਰਿਆਂ ਨੂੰ ਦੇਸ਼ ਦੇ ਅੰਦਰ ਆਪਣੀ ਭਾਗੀਦਾਰੀ ਦਾ ਹਿੱਸਾ ਦੇਣ ਵਾਸਤੇ ਆ ਕੀਤਾ ਗਿਆ।
ਜੀ, 1 ਤਰੀਕ ਨੂੰ ਜਿਹੜੀ ਹੋਣ ਜਾ ਰਹੀ ਹੈ ਬੈਠਕ, ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜੀ ਮਹਾਂ ਬੈਠਕ?
ਸਰ, ਸਰਦਾਰ ਸਿੰਘ ਜੋਹਲ ਨੇ ਵੀ ਕਿਹਾ ਕਿ ਸਾਰੇ ਮਿਲ ਜੁਲ ਕੇ ਗੱਲ ਕੀਤੀ ਜਾਵੇ, Punjab ਦੇ ਅਹਿਮ ਮੁੱਦਿਆਂ ਬਾਰੇ ਸਿਆਸਤ ਨਾ ਹੋਵੇ, ਮਿਲ ਜੁਲ ਕੇ ਗੱਲ ਕੀਤੀ ਜਾਵੇ।
ਦੇਖੋ, ਜੋਹਲ ਸਾਹਿਬ ਦਾ ਸਤਿਕਾਰ ਮੈਂ ਸਮਝਦਾ ਸਾਰੇ Punjab ਦੇ ਅੰਦਰ ਹਰੇਕ ਵਰਗ ਅਤੇ ਖਾਸ ਤੌਰ 'ਤੇ ਜਿਹੜਾ ਕਿਸਾਨੀ ਨਾਲ ਜੁੜਿਆ ਦੇ ਜਿਹੜਾ ਅਦਰਵਾਈਜ਼ ਵੀ, ਕਿਉਂਕਿ ਇੱਕ ਨਾ ਸਿਰਫ ਉਹ ਕਿਸਾਨ ਦੇ ਤੌਰ 'ਤੇ is a economist also, ਅਰਥ ਸ਼ਾਸਤਰੀ ਵੀ ਹੈ, ਐਗਰੀਕਲਚਰ ਨਾਲ ਜੁੜੇ ਹੈ, ਉਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਹੈ ਬਿਲਕੁਲ ਸਹੀ ਹੈ, ਪਰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੂਬੇ ਦੀ ਸਰਕਾਰ ਦੀ ਹੁੰਦੀ ਹੈ। ਸਰਕਾਰ ਦੀ ਜ਼ਿੰਮੇਵਾਰੀ ਜਿੱਥੇ ਸਾਰਿਆਂ ਨੂੰ ਨਾਲ ਚੱਲ ਕੇ ਲੈ ਕੇ ਚੱਲਣ ਦੀ ਹੁੰਦੀ ਹੈ, ਉੱਥੇ ਹੀ ਸਰਕਾਰ ਦੀ ਜ਼ਿੰਮੇਵਾਰੀ ਸੂਬੇ ਦੇ ਹਿੱਤਾਂ ਦੇ ਉੱਤੇ ਰਾਖਾ ਦੇ ਤੌਰ 'ਤੇ ਉਹਦੀ ਰਖਵਾਲੀ ਕਰਨ ਵਾਸਤੇ ਅਤੇ ਉਹ 'ਤੇ ਪਹਿਰਾ ਦੇਣ ਦੀ ਵੀ ਹੁੰਦੀ ਹੈ। ਜਦੋਂ ਅੱਜ Punjab ਦੇ ਪਾਣੀਆਂ ਦੇ ਉੱਤੇ ਜਿਸ ਕਿਸਮ ਦੇ ਫੈਸਲੇ ਸੁਪਰੀਮ ਕੋਰਟ 'ਚੋਂ ਆਏ ਹੈ ਅਤੇ ਸਾਰਾ Punjab ਅਤੇ ਖਾਸ ਤੌਰ 'ਤੇ ਖੇਤੀ ਨਾਲ ਜੁੜਿਆ ਇਲਾਕਾ ਅਤੇ ਉਸ ਤੋਂ ਵੀ ਜ਼ਿਆਦਾ, ਸਭ ਤੋਂ ਜ਼ਿਆਦਾ ਜਿੱਥੇ ਜਾ ਕੇ ਉਸ SYL ਨਹਿਰ ਜੇ ਕਿਤੇ ਖੁਦਾ ਨਾ ਖਾਸਤਾ ਬਣਦੀ ਹੈ ਜਾਂ ਪਾਣੀ Punjab ਦਾ ਹੋਰ ਹਰਿਆਣੇ ਨੂੰ ਜਾਂਦਾ ਹੈ, ਉਹਦੀ ਜਿੱਥੇ ਮਾਰ ਪੈਣੀ, ਉਹ ਸਾਡਾ ਇਲਾਕਾ ਹੈ ਮਾਲਵੇ ਦਾ, ਉਹ ਇਲਾਕਾ ਅਬੋਹਰ ਫਾਜ਼ਿਲਕਾ ਜਦੋਂ ਮੈਂ ਕਹਿੰਦਾ, ਉਹ ਉਸ ਪਾਣੀ ਦੇ ਪੱਖੋਂ, ਕਿਉਂਕਿ ਜਿਹੜਾ ਵੀ ਪਾਣੀ ਇੱਕ ਬੂੰਦ ਵੀ ਜੇ ਜਾਂਦਾ ਹੈ ਕਿਤੇ ਹਰਿਆਣੇ ਨੂੰ ਹੋਰ, ਤੇ ਉਹਦੀ ਸੱਟ ਸਾਡੇ ਇਲਾਕੇ ਨੂੰ ਪੈਂਦੀ ਹੈ, ਉਹਦੀ ਬੜੀ ਭਾਰੀ ਚਿੰਤਾ ਹੈ। ਪਰ ਕਿਸੇ ਬੰਦੇ ਨੂੰ ਅਗਰ ਕੋਈ ਚਿੰਤਾ ਨਹੀਂ ਹੈ ਤਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਚਿੰਤਾ ਹੈ ਨਹੀਂ, ਕਿਉਂਕਿ ਉਹ ਗੰਭੀਰ ਹੈ ਨਹੀਂ। ਉਹ ਅਜੇ ਵੀ ਆਪਣੇ ਪੁਰਾਣਾ ਜਿਹੜਾ ਉਹਨਾਂ ਦਾ ਕਿੱਤਾ ਸੀਗਾ ਸਟੇਜ ਦੇ ਉੱਤੇ, ਸਟੇਜ ਦੇ ਬੜੇ ਪ੍ਰਮੁੱਖ ਕਲਾਕਾਰ ਰਹੇ ਹੈ। ਦੇਖੋ, ਕਲਾਕਾਰਾਂ ਦੀ ਸਾਰਾ ਦੇਸ਼ ਉਹਨਾਂ ਨੂੰ ਆਪਣੇ ਹਰੇਕ ਸਮਾਗਮ 'ਚ ਬੁਲਾਉਂਦਾ ਹੈ, ਵਿਆਹ ਸ਼ਾਦੀ ਹੋਵੇ ਚਾਹੇ ਮਿਸ ਪੰਜਾਬਣ ਹੋਵੇ, ਇਹ ਬੜੇ ਪ੍ਰਖਿਆਤ ਜਿਹੜੇ ਵੱਡੇ ਵੱਡੇ ਸਾਡੇ ਕਲਾਕਾਰ ਹੈ, ਇਹਨਾਂ ਨੂੰ ਬੁਲਾ ਕੇ ਸ਼ਾਦੀਆਂ ਦੇ ਅੰਦਰ ਅਖਾੜੇ ਲੱਗਦੇ, ਉੱਥੇ ਵੀ ਆ ਕੇ ਕਲਾਕਾਰ ਆ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਹੈ। ਪਰ ਆਹ ਜਿਹੜਾ ਮੁੱਦਾ ਆ ਕੋਈ ਕਲਾ ਨਾਲ ਜੁੜਿਆ ਨਹੀਂ, ਆਹ ਲੋਕਾਂ ਦੀ ਰੋਜ਼ੀ ਰੋਟੀ ਤੇ Punjab ਦੀ ਹੋਂਦ ਦਾ ਸਵਾਲ ਹੈ। ਉਹਦੇ ਵਾਸਤੇ ਮੈਂ ਸਮਝਦਾ ਸਰਦਾਰਾ ਸਿੰਘ ਜੀ ਜੌਹਲ ਦਾ ਜਿਹੜਾ ਨਾਮ ਆਣਾ, ਮੈਂ ਉਹਨਾਂ ਦਾ ਨਾਮ ਕਿਸੇ ਹੋਰ ਵਿਅਕਤੀ ਦੇ ਨਾਲ ਉਸੇ ਇੱਕ ਸੈਂਟੈਂਸ ਦੇ ਅੰਦਰ ਜੋੜਨਾ ਨਹੀਂ ਚਾਹੁੰਦਾ ਸਾਹਿਬ, because he is ਜਿਹੜਾ ਉਹਨਾਂ ਦਾ ਰੁਤਬਾ ਹੈ ਸਾਹਿਬ, ਉਸ ਰੁਤਬੇ ਨੂੰ ਮੈਂ ਇੱਥੇ ਲਿਆ ਕੇ ਸਮਝਾਂ, ਇਸ ਲੈਵਲ ਤੇ ਆ ਕੇ ਉਹਨਾਂ ਦੀ ਗੱਲ ਕਰਾਂ ਤੇ ਉਹ ਉਹਨਾਂ ਦੇ ਜਿਹੜਾ ਆਦੇਸ਼ ਹੈ, ਮੈਂ ਸਮਝਦਾ ਕੋਈ ਨਾ ਕੋਈ ਮਾੜਾ ਮੋਟਾ ਅਜੇ ਵੀ ਕਿਤੇ ਕੋਈ ਸ਼ਰਮ ਬਚੀ ਹੈ ਸਰਕਾਰ ਦੇ ਅੰਦਰ, ਬੇਸ਼ਰਮੀ ਜਿਹੜੇ ਉਹਨਾਂ ਨੇ ਧਾਰ ਰੱਖੀ ਹੈ, ਆਪਣੇ ਕਾਲੀਆਂ ਕਰਤੂਤਾਂ Punjab ਲੁਟਾ ਕੇ ਆ ਗਏ ਆਪਣੇ ਰਾਜਨੀਤਿਕ ਸਵਾਰਥਾਂ ਵਾਸਤੇ, ਤੇ ਅਜੇ ਵੀ ਕੋਈ ਮਾੜੀ ਮੋਟੀ ਸ਼ਰਮ ਸਰਦਾਰਾ ਸਿੰਘ ਜੀ ਜੌਹਲ ਦੇ ਕਹਿਣ ਨਾਲ ਪੈਂਦੀ ਹੈ, ਉਹਦਾ ਬੜਾ ਅਸੀਂ ਸਵਾਗਤ ਕਰਦੇ ਹਾਂ। ਪਰ ਇਸ ਸਰਕਾਰ ਦਾ ਮੈਨੂੰ ਨਹੀਂ ਲੱਗਦਾ ਜਿਹੜਾ ਵਤੀਰਾ ਹੈ, ਕਿਉਂਕਿ ਬਹਿਸ ਵਾਸਤੇ ਦੇਖੋ ਬਾਕੀ ਪਾਰਟੀਆਂ ਦੇ ਜੋ ਵੀ ਬਿਆਨ ਆਣੇ ਆਪਣੇ ਹਿਸਾਬ ਨਾਲ ਦੇਖ ਕੇ ਉਹਨਾਂ ਨੇ ਕਰਨਾ ਹੈ। ਪਰ ਮੈਂ ਪਹਿਲੇ ਦਿਨ ਹੀ ਤੋਂ ਕਹਿ ਰਿਹਾ ਵੀ ਆਹ ਜਿਹੜੀ ਸਰਕਾਰ ਹੈ, ਜਿਹੜਾ ਮੈਂ ਕਿਹਾ ਸੀ they believe in distraction and deception, ਧਿਆਨ ਭਟਕਾਓ ਤੇ ਲੋਕਾਂ ਨੂੰ ਬੇਵਕੂਫ ਬਣਾਓ। ਧਿਆਨ ਭਟਕਾਉਣ ਵਾਸਤੇ ਕਿਉਂਕਿ ਉਸ ਪਾਣੀਆਂ ਦੇ ਮੁੱਦੇ ਤੋਂ ਪਾਸੇ ਹਟ ਕੇ ਭਗਵੰਤ ਮਾਨ ਜੀ ਹੋਰ ਹੀ ਪਾਸੇ ਭੱਜੀ ਜਾਂਦੇ ਹੈ, ਹੋਰ ਹੀ ਪਾਸੇ ਗੱਲ ਕਰੀ ਜਾਂਦੇ ਹੈ, ਕਿਉਂਕਿ ਇਹਨਾਂ ਨੂੰ ਹੋਰ ਕਿਸੇ ਗੱਲ ਦਾ, ਪਾਣੀਆਂ ਦਾ, Punjab ਦੀ ਸਮੱਸਿਆਵਾਂ ਦਾ ਕੋਈ ਇਹਨਾਂ ਨੂੰ ਕੋਲ ਨਾ ਹੀ ਕੋਈ ਪਹਿਲੀ ਗੱਲ ਤਾਂ ਸਮਝ ਹੈ ਨਹੀਂ। ਉਹਨਾਂ ਦਾ ਹਾਲ ਜੇ ਤੁਸੀਂ ਪਰਮਿਟ ਕਰੋ ਤਾਂ ਮੈਂ 1 ਮਿੰਟ 'ਚ ਦੱਸ ਦਿਆਂ। ਉਹ ਪੁਰਾਣੇ ਸਮੇਂ ਦੇ ਅੰਦਰ ਜਿਵੇਂ ਕਹਿੰਦੇ ਸੀ ਸਕੂਲਾਂ 'ਚ ਪੜ੍ਹਾਉਂਦੇ ਹੁੰਦੇ ਸੀ, ਇੱਕ ਪਿਆਸਾ ਕਊਆ ਹੈ, ਥਰਸਟੀ ਕਰੋ ਵਾਲੀ ਜਿਹੜੀ ਕਹਾਣੀ ਪੜ੍ਹਾਉਂਦੇ ਸੀ, ਇੱਕ ਕਿਸੇ ਪਿੰਡ ਦਾ, ਅੱਜ ਕੱਲ੍ਹ ਵੈਸੇ ਤਾਂ Punjab 'ਚ ਸਭ ਤੋਂ ਜ਼ਿਆਦਾ ਮਸ਼ਹੂਰ ਪਿੰਡ ਤੇ ਮਾਨ ਸਾਹਿਬ ਸਤੌਜ ਬਣਿਆ ਖੜ੍ਹਾ ਹੈ। ਉਸ ਪੁਰਾਣੇ ਟਾਈਮ 'ਚ ਕਿਤੇ ਸਤੌਜ ਪਿੰਡ ਦਾ ਮੁੰਡਾ ਸਕੂਲ ਜਾਂਦਾ ਰਿਹਾ, ਅੰਗਰੇਜ਼ੀ 2-4 ਕਲਾਸਿਸ ਪੜ੍ਹਿਆ ਤੇ ਉਹਨੇ ਉਹ ਪਿਆਸਾ ਕਊਆ ਵਾਲਾ, ਥਰਸਟੀ ਕਰੋ ਵਾਲੀ ਉਹ ਐਸੇ ਜਿਹਾ ਰੱਟੀ ਬੈਠਾ ਸੀ। ਪਿੰਡ 'ਚ ਅੰਗਰੇਜ਼ ਆ ਗਏ ਕਿਤੇ, ਕੋਈ ਰਾਹ ਪੁੱਛਣ ਲੱਗੇ, ਉਹਨਾਂ ਨੇ ਕਿਹਾ ਪੜ੍ਹਨ ਲਿਖਣ ਵਾਲਾ ਬੰਦਾ ਸਾਡੇ ਕੋਲ ਮੁੰਡਾ ਬੁਲਾਓ ਸਤੌਜ ਵਾਲੇ ਨੂੰ। ਉਹਨਾਂ ਨੇ ਬੁਲਾ ਕੇ ਪੁੱਛਿਆ ਵੀ ਉਹ ਫਲਾਣੇ ਪਿੰਡ ਦਾ ਰਸਤਾ ਦੱਸੋ, ਤੇ ਉਹ ਕਹਿੰਦਾ 1 ਮਿੰਟ ਖੜੋ, ਪਹਿਲਾਂ let me tell you thirsty crow. ਕਹਿੰਦੇ once there was a thirsty crow, the crow flew hither and thither in search of water. ਆਹ ਕਹਾਣੀ ਸਾਡੇ Punjab 'ਚ ਹੋ ਰਹੀ ਹੈ ਅੱਜ।
ਲੋਕ ਮੰਗ ਰਹੇ ਆ ਜਵਾਬ ਵੀ ਤੁਸੀਂ Punjab ਦੇ ਪਾਣੀਆਂ ਦਾ ਲੁਟਾਇਆ ਕਿਉਂ? ਭਗਵੰਤ ਮਾਨ ਜੀ ਕਹਿ ਰਹੇ ਮੈਂ ਪਹਿਲਾਂ ਥਰਸਟੀ ਕਰੋ ਦੀ ਕਹਾਣੀ ਸੁਣਾਉਂਗਾ। ਤੁਸੀਂ ਥਰਸਟੀ ਕਰੋ ਤਾਂ ਅੱਜ ਬੱਚਾ ਬੱਚਾ ਜਾਣਦਾ ਸਾਹਿਬ। ਜੇ Punjab ਦੇ ਲੋਕ ਜਾਣੂ ਹੈਗੇ ਤਾਂ ਹੀ ਤੁਸੀਂ ਇਸ ਕੁਰਸੀ ਤੇ ਬੈਠੇ ਹੋ। ਜੇ ਪੁਰਾਣਾ ਕੋਈ ਗਲਤੀਆਂ ਹੋਈਆਂ, ਉਹਦਾ ਨਤੀਜਾ ਹੀ ਤੁਸੀਂ ਨਿਕਲੇ ਹੋ। ਤੇ ਇਸ ਕਰਕੇ ਥਰਸਟੀ ਕਰੋ ਦੀ ਥਾਂ ਮੇਰੀ ਵੀ ਬੇਨਤੀ ਹੈ, ਜਿਸ ਤਰ੍ਹਾਂ ਜੌਹਲ ਸਾਹਿਬ ਨੇ ਕਿਹਾ ਵੀ ਇਕੱਠੇ ਹੋ ਕੇ Punjab ਦੀ ਲੜਾਈ ਦਾ ਕੋਈ ਵਿਉਂਤਬੰਦੀ ਕਰੀਏ, ਕਿਉਂਕਿ ਜਿਹੜੇ ਪੜੋਸੀ ਬੈਠੇ ਹੈ ਉਹਨਾਂ ਨੇ ਜਿਸ ਕਿਸਮ ਦਾ ਕਰੀ ਜਾਂਦੇ ਆਪਣੀ ਤਿਆਰੀ, ਉਹਨਾਂ ਨੇ ਤਾਂ ਚਿੱਠੀ ਵੀ ਲਿਖਤੀ ਭਗਵੰਤ ਮਾਨ ਜੀ ਨੂੰ। ਇਹਨਾਂ ਦੀ ਸਰਕਾਰ ਦੇ ਏਜੀ ਸਾਹਿਬ ਦੇ ਬਿਆਨ ਆਏ ਵੀ ਅਸੀਂ ਗੱਲਬਾਤ ਕਰਾਂਗੇ, ਉਹ ਤਾਂ ਕਿੱਤਰੀ ਕਰੀ ਬੈਠੇ ਹੈ ਵੀ ਸਾਨੂੰ ਨਹਿਰ ਬਣਾਉਣ ਦਿਓ, ਅਸੀਂ ਅੱਗੇ ਤੁਰਦੇ ਹਾਂ। ਸੋ ਇਸ ਕਰ ਇੱਕ ਮਿੰਟ ਸਰ, ਮੈਂ ਖਤਮ ਕਰ ਲਾਂ। ਉਸ ਤੋਂ ਵੀ ਜ਼ਿਆਦਾ ਚਿੰਤਾ ਦੀ ਗੱਲ ਹੈ ਵੀ ਮੈਂ ਤਾਂ ਜਾ ਕੇ ਚਲੋ ਸਾਰੀਆਂ ਗੱਲਾਂ ਉਹਨਾਂ ਦੇ ਕੰਨਾਂ 'ਚ ਪਾ ਕੇ ਪਾਉਣ ਨੂੰ ਤਿਆਰ ਬੈਠਾ, ਪਰ ਸਾਹਿਬ ਤੁਹਾਡੇ ਪਤਾ ਨਹੀਂ ਹੈ ਜੇ ਨੌਲੇਜ 'ਚ ਹੈ ਕਿ ਨਹੀਂ। ਮੈਂ ਪਰਸੋਂ ਵੀ ਸਾਡੇ ਸਾਥੀ ਸਾਰੇ ਇੱਥੇ ਲੁਧਿਆਣੇ ਦੇ, ਸਾਡੇ ਸਟੇਟ ਲੈਵਲ ਦੇ ਸਰੀਨ ਸਾਹਿਬ ਵੀ ਸਾਰੇ ਜਾ ਕੇ ਇੱਥੇ ਐਡਮਿਨਿਸਟ੍ਰੇਸ਼ਨ ਕੋਲ ਗਏ ਸੀ ਵੀ ਉਸ ਡਿਸਕਸ਼ਨ ਦੇ ਅੰਦਰ ਸਾਡੇ ਲੀਡਰ ਸਾਹਿਬਾਨ ਜਿਹੜੇ ਆਣਗੇ, ਸਾਡੇ ਵਰਕਰਸ ਆਣਗੇ ਤੇ ਸਾਡੀ ਮੀਡੀਆ ਟੀਮ ਆਊਗੀ, ਉਹਦਾ ਕੋਈ ਦੱਸੋ। ਤੇ ਐਡਮਿਨਿਸਟ੍ਰੇਸ਼ਨ ਨੇ ਹੱਥ ਖੜੇ ਕਰਤੇ ਜੀ ਸਾਨੂੰ ਨਹੀਂ ਪਤਾ। ਆਉਣ ਤੋਂ ਪਹਿਲਾਂ ਮੈਂ ਅੱਜ ਵੀ ਐਡਮਿਨਿਸਟ੍ਰੇਸ਼ਨ ਨਾਲ ਸਵੇਰੇ ਗੱਲ ਕੀਤੀ, I don't want to name officers ਕਿਉਂਕਿ ਕੱਲ੍ਹ ਉਹਨਾਂ ਦੀ ਨੌਕਰੀ ਦਾ ਸਵਾਲ ਹੈ। ਉਹਨਾਂ ਨੇ ਹੱਥ ਖੜੇ ਕਰਤੇ ਜੀ ਸਾਨੂੰ ਨਹੀਂ ਪਤਾ, ਆਹ ਸਾਰਾ ਕੰਮ ਚੰਡੀਗੜ੍ਹੋਂ ਹੋ ਰਿਹਾ, ਉੱਥੇ ਚੰਡੀਗੜ੍ਹ ਗੱਲ ਕਰੋ। ਮੈਂ ਚੰਡੀਗੜ੍ਹ ਕੀਤੀ ਗੱਲ, ਉਹ ਕਹਿੰਦੇ ਨਹੀਂ ਜੀ ਦਿੱਲੀਓਂ ਹੋ ਰਿਹਾ। ਮੈਂ ਹੁਣ ਪਤਾ ਕਰਾਇਆ, ਤੁਸੀਂ ਇੱਥੇ ਬੈਠੇ ਹੋ, ਸ਼ਹਿਰ 'ਚ ਬੈਠੇ ਹੋ, ਤੁਸੀਂ ਜਾ ਕੇ ਉੱਥੇ ਦੇਖੋ ਉਸ ਆਡੀਟੋਰੀਅਮ ਦੇ ਅੰਦਰ, ਉੱਥੇ ਦਿੱਲੀਓਂ ਮੀਡੀਆ ਦੀ ਟੀਮ ਆਈ ਹੋਈ ਹੈ ਸਭ। Punjab ਲੁਧਿਆਣਾ ਐਡਮਿਨਿਸਟ੍ਰੇਸ਼ਨ ਦਾ ਕੋਈ ਬੰਦਾ ਉੱਥੇ ਨਹੀਂ, ਦਿੱਲੀਓਂ ਮੀਡੀਆ ਦੀ ਟੀਮ ਹੈ ਜਿਹੜੀ ਕਰ ਰਹੀ ਹੈ। ਤੇ ਮੈਂ ਮੀਡੀਆ ਤੇ ਇਸ ਕਰਕੇ ਐਮਫਸਾਈਜ਼ ਕੀਤਾ ਹੈ ਵੀ ਬੰਦ ਕਮਰੇ ਦੇ in camera hearing, in camera debate ਤਾਂ ਕੋਈ ਨਹੀਂ, ਫਿਰ ਤਾਂ ਦੋਨਾਂ ਨੂੰ ਬਾਕੀ ਕੋਈ ਆਂਦਾ ਨਹੀਂ ਆਂਦਾ। ਮੈਨੂੰ ਤਾਂ ਭਗਵੰਤ ਮਾਨ ਜੀ ਕਮਰੇ 'ਚ ਬੰਦ ਕਰ ਦਿਓ, ਮੈਂ ਕੁੰਡੀ ਲਾ ਲੈਣਾ। ਨਹੀਂ ਕੁੰਡੀ ਫਿਰ ਸਿੱਧੀ ਆਈ ਹੈ ਨਾ, ਫਿਰ ਤਾਂ ਜੇ ਕੌਡੀ ਕੌਡੀ ਖੇਡਣੀ ਹੈ ਤੇ ਅਸੀਂ ਦੋਨੋਂ ਖੇਡ ਲਾਂਗੇ, ਜਿਹੜਾ ਬਾਹਰ ਆਊਗਾ ਸਹੀ ਸਲਾਮਤ ਤੁਸੀਂ ਦੇਖ ਲਿਓ ਵੀ ਕਿਹਦਾ ਮੁੱਦਾ ਜਿੱਤੇ। ਰੌਲਾ ਸਾਡਾ ਨਹੀਂ। ਦੇਖੋ ਮੈਂ ਤਾਂ ਡਰ ਕੇ ਕਹਿ ਰਿਹਾ, ਮੇਰੇ ਤੋਂ ਭਗਵੰਤ ਮਾਨ ਜੀ 20 ਸਾਲ ਛੋਟੇ ਹੈ, ਹੁਣੇ 4-5 ਦਿਨ ਮੈਂ ਤਾਂ ਉਹਨਾਂ ਨੂੰ ਵਧਾਈ ਵੀ ਪਾਈ, 50 ਸਾਲ ਦੇ ਹੋਏ ਹੈ, ਸਾਰੀ ਦੁਨੀਆ ਦੇ ਉਹਨਾਂ ਨੇ ਵਧਾਈ ਦਾ ਜਵਾਬ ਦਿੱਤਾ, ਮੇਰੇ ਵਾਲਾ ਤਾਂ ਉਸ ਤੇ ਵੀ ਕਾਟਾ ਮਾਰਤਾ, ਐਡਾ ਮੈਂ ਕੀ ਮਾੜਾ ਕਰਤਾ ਸਾਰੀ ਦੁਨੀਆ ਦੇ। ਇੱਕ ਮਿੰਟ ਸਰ ਮੈਂ ਖਤਮ ਕਰ ਲਾਂ। ਉਹ ਭਗਵੰਤ ਮਾਨ ਜੀ ਆਮ ਆਦਮੀ ਤੋਂ ਆਮ ਆਦਮੀ ਦੇ ਨੁਮਾਇੰਦੇ ਦੇ ਤੌਰ ਤੇ ਬੈਠੇ ਅੱਜ, ਪਰ ਲੱਗਦਾ ਹੈ ਆਮ ਆਦਮੀ ਦੇ ਨੁਮਾਇੰਦੇ ਆਮ ਆਦਮੀ ਤੋਂ ਡਰੀ ਜਾਂਦੇ ਹੈ। ਵਜ੍ਹਾ ਆ ਵੀ ਤੁਸੀਂ ਕਨਫਰਮ ਕਰੋ, ਸੁਨੀਲ ਜਾਖੜ ਕਹਿ ਰਿਹਾ ਇਸ ਕਰਕੇ ਨਾ ਮੰਨੋ ਮੇਰੀ ਗੱਲ। 4 DIG, 8 SSPs, ਉਹਨਾਂ ਨੂੰ ਆਲਰੇਡੀ ਵਰਬਲ ਆਰਡਰ ਆ ਗਏ ਵੀ ਤੁਸੀਂ ਕੱਲ ਇੱਥੇ ਲੁਧਿਆਣੇ ਪਹੁੰਚ ਜਾਓ, ਜਾਂ ਤਾਂ ਅੱਜ ਸ਼ਾਮ ਤਾਈਂ ਆ ਜਾਣਗੇ। ਸਾਹਿਬ ਲੁਧਿਆਣੇ ਨੂੰ ਛਾਵਣੀ ਕਿਉਂ ਬਣਾ ਰਹੇ ਹੋ ਭਗਵੰਤ ਮਾਨ ਜੀ? ਮੈਨੂੰ ਤਾਂ ਪਤਾ ਇੱਥੇ ਤਾਂ ਲੱਗਿਆ ਹੈ ਵੀ ਜਿਹੜੇ ਸਟੂਡੈਂਟਸ ਇਸ ਗੱਲ ਦੇ ਵਿਰੋਧ ਕਰ ਰਹੇ ਵੀ ਤੁਸੀਂ ਇੱਥੇ ਆ ਕੇ ਆ ਜਿਹੜਾ ਕਰ ਰਹੇ ਹੋ, ਹੋਸਟਲਸ ਨੂੰ ਸੀਲ ਕਰਨਗੇ।
ਬਾਈਪਾਸ ਤਾਈਂ ਲੁਧਿਆਣਾ ਸੀਲ ਹੋਊਗਾ। ਸਭ ਲੁਧਿਆਣੇ ਨੂੰ ਛਾਵਣੀ ਬਣਾ ਕੇ ਕਿਹੜੀ ਡਿਬੇਟ ਕਰਨਾ ਚਾਹੁੰਦੇ ਹੋ ਤੁਸੀਂ? ਮੇਰੀ ਇਹਨਾਂ ਗੱਲਾਂ ਤੇ ਭਗਵੰਤ ਮਾਨ ਜੀ ਅਜੇ ਵੀ ਮੇਰਾ ਤਾਂ ਬੇਸਿਕ ਜਵਾਬ ਹੀ ਨਹੀਂ ਉਹਨਾਂ ਨੇ ਦਿੱਤਾ। ਭਗਵੰਤ ਮਾਨ ਜੀ, ਤੁਹਾਨੂੰ ਉਹਨਾਂ ਤਿੰਨ ਮੋਡਰੇਟਰ ਜਿਹੜੇ ਮੈਂ ਸੁਝਾਏ ਸੀਗੇ, ਉਹਨਾਂ 'ਚ ਤੁਹਾਨੂੰ ਕੀ, ਉਹਦੇ 'ਚ ਕੀ ਇਤਰਾਜ਼ ਕੀ ਹੈ? ਜਿਹੜੇ ਤੁਸੀਂ ਪ੍ਰੋਫੈਸਰ ਲੈ ਕੇ ਆਏ ਉਹਨਾਂ ਨੂੰ, ਕੀ ਨਾਮ ਉਹਨਾਂ ਦਾ?
ਨਿਰਮਲ ਜੋੜਾ।
ਹਾਂ, ਨਿਰਮਲ ਜੀ ਦਾ, ਪ੍ਰੋਫੈਸਰ ਨਿਰਮਲ ਜੀ, ਮੈਂ ਮੰਨਿਆ ਬਹੁਤ ਸਾਹਿਤਕਾਰ ਹੈ ਤੇ ਉਸ ਤੋਂ ਵੀ ਵੱਡੇ ਨਾਟਕਕਾਰ ਹੈ, ਤੇ ਨਾਟਕ ਤਾਂ ਤੁਸੀਂ ਤੇ ਭਗਵੰਤ ਮਾਨ ਜੀ ਤੁਸੀਂ ਦੋਨੋਂ ਮਿਲ ਕੇ ਬਹੁਤ ਕਰਦੇ ਰਹੇ ਹੋ। ਹੁਣ ਡਿਸਕਸ਼ਨ ਕਰ ਲਈਏ, ਕੋਈ ਬੰਦੇ ਸਿਆਣੇ। ਹੁਣ ਜੌਹਲ ਸਾਹਿਬ ਨੂੰ, ਜੌਹਲ ਸਾਹਿਬ ਚਲੋ ਉਮਰ ਦਾ ਤਕਾਜ਼ਾ ਪਤਾ ਨਹੀਂ ਉਹ ਤਿਆਰ, ਉਸ ਕਿਸਮ ਦੀ ਸ਼ਖਸੀਅਤ ਕੋਈ ਗੱਲ ਕਰੇ ਤਾਂ ਅਸੀਂ ਗੱਲ ਕਰੀਏ। ਹੁਣ ਮੈਂ ਜਾ ਕੇ ਸਾਹਿਬ ਨਾਟਕ ਤਾਂ ਕਰਨੇ ਨਹੀਂ, ਡਿਬੇਟ ਕਰਨੀ ਹੈ। ਲੁਧਿਆਣੇ ਮੈਂ 1 ਤਰੀਕ ਨੂੰ ਪਹੁੰਚ ਜਾਵਾਂਗਾ, ਆ ਯਾਰ ਬਾਰ ਸਾਰੀ ਦੁਨੀਆ ਪਬਲਿਕ ਖੜ ਕੇ ਦੇਖੇ, ਫਿਰ ਡਰਦੇ ਕਿਉਂ ਹੈ, ਛਾਵਣੀ ਕਿਉਂ ਬਣਾਈ ਜਾਂਦੇ? Punjab ਦੀ ਅਮਨ ਸ਼ਾਂਤੀ ਦੇ ਅੰਦਰ ਭਗਵੰਤ ਮਾਨ ਜੀ, ਜੇ ਕਿਤੇ ਕੋਤਾਹੀ ਤੁਹਾਡੇ ਇਸ ਜਿੱਦ ਕਰਕੇ, ਆਪਣੀ ਕਮਜ਼ੋਰੀਆਂ ਨੂੰ ਲੁਕਾਉਣ ਕਰਕੇ ਕਿਉਂ Punjab ਦੇ ਹਿੱਤ ਉੱਥੇ ਵੇਚ ਕੇ ਆਏ ਹੋ, ਇਹਦੇ ਕਰਕੇ ਦੇ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਆਊਗੀ ਭਗਵੰਤ ਮਾਨ ਜੀ। ਚਾਹੇ DIG ਕਿੰਨੇ ਲਾ ਲਓ, SSP ਕਿੰਨੇ ਲਾ ਲਓ, ਛਾਵਣੀ ਬਣਾ ਕੇ ਦਹਿਸ਼ਤ ਦਾ ਮਾਹੌਲ ਲੁਧਿਆਣੇ 'ਚ ਨਾ ਕਰੋ। ਗੱਲ ਬੰਦਿਆਂ ਵਾਂਗੂ ਕਰਨੀ ਹੈ, ਆਓ ਸਟੂਡੀਓ 'ਚ ਬੈਠ ਕੇ ਕਰ ਲੈਂਦੇ ਹਾਂ, ਮੇਰੇ ਤੋਂ ਖਤਰਾ ਨਾ ਮੰਨਿਓ ਤੁਸੀਂ, ਵਿਚਾਲੇ ਵੱਡੀ ਮੇਜ਼ ਲਾ ਲਾਂਗੇ ਤੇ ਓਪਨ ਡਿਬੇਟ ਹੋਵੇ ਬੈਠ ਕੇ, ਸਾਰੀ ਦੁਨੀਆ ਨੇ ਇਹਦੇ ਥਰੂ ਦੇਖਣੀ ਹੈ, ਦੇਖ ਲੈਣ, ਦੁਨੀਆ ਵੀ ਦੇਖੂਗੀ, ਉਹ ਵੀ ਦੇਖਣ। ਅੱਜ ਵੀ ਤਿਆਰ ਹਾਂ, ਕੱਲ੍ਹ ਵੀ ਤਿਆਰ ਹਾਂ, ਪਰ ਇਸ਼ੂ ਹੈ Punjab ਦੇ ਪਾਣੀਆਂ ਨੂੰ ਕਿਵੇਂ ਸੌਦਾ ਕਰਕੇ ਆਏ ਹੋ, ਕਿਉਂ ਹੁਣ ਭਾਨੇ ਪਾਲ ਰਹੇ ਹੋ? ਮੈਂ ਤਾਂ ਥਰਸਟੀ ਕਰੋ ਸੁਣਾਊਂਗਾ ਸਭ, ਪਿਆਸਾ ਕਊਆ, ਕਊਏ ਦਾ ਤਾਂ ਪਤਾ ਨਹੀਂ, ਕਊਏ ਨੇ ਤਾਂ ਉਹ ਕੰਕਰ ਕੁੰਕਰ ਪਾ ਕੇ ਪਾਣੀ ਕੱਢ ਲਿਆ ਸੀ ਜੱਗ ਚੋਂ, ਅਸੀਂ ਕਿੱਥੋਂ ਕੱਢਾਂਗੇ? ਅਸੀਂ ਜਿਹੜੇ ਟੇਲ 'ਤੇ ਬੈਠੇ ਹਾਂ, ਰਾਜਸਥਾਨ ਦੀ ਟੇਲ 'ਤੇ ਸਾਹਿਬ, 1000 ਫੁੱਟ 'ਤੇ ਵੀ ਖਾਰਾ ਪਾਣੀ ਹੈ, 1000 ਫੁੱਟ ਤਾਂ ਹੀ ਪਾਣੀ ਨਹੀਂ ਹੈ। ਪਿਆਸਾ ਅਬੋਹਰ ਕਿੱਥੋਂ ਪਾਣੀ ਕੱਢੂਗਾ? ਮੈਂ ਇਸ ਕਰਕੇ ਕਿਹਾ ਸੀ, ਪਾਣੀਆਂ ਦੇ ਮੁੱਦੇ 'ਤੇ ਗੱਲ ਕਰਨ ਵਾਸਤੇ ਹੀ ਮੈਂ ਕਿਹਾ ਸੀ ਭਗਵੰਤ ਮਾਨ ਜੀ ਉੱਥੇ ਚੱਲੀਏ, ਉੱਥੇ ਉਸ ਏਰੀਏ ਦੇ ਪਾਣੀ Punjab ਦੀ ਕਦਰ ਜਾਣਦੇ, ਤੁਹਾਨੂੰ ਪਤਾ ਨਹੀਂ। ਤੁਹਾਡੇ ਇੱਥੇ ਤਾਂ ਜਿਹੜੇ ਖਾਲੇ ਸੀ ਉਹ ਹੀ ਬੂਰਤੇ ਤੁਸੀਂ ਆਪ, ਉਹਨਾਂ ਨੇ ਕਿਹਾ ਵੀ ਮੇਰੇ ਸੰਗਰੂਰ 'ਚ ਤਾਂ ਖਾਲੇ ਜਿਹੜੇ ਪੁਰਾਣੇ ਸੀ ਖਾਲੇ ਬੂਰਤੇ, ਕੱਸੀਆਂ ਬੂਰਤੀਆਂ, ਉੱਥੇ ਤਾਂ ਪਾਣੀ ਦੀ ਕਦਰ ਹੈ ਨਹੀਂ ਸੀ, ਕਿਉਂਕਿ ਹੇਠਾਂ ਪਾਣੀ ਹੈ, ਟਿਊਬਵੈੱਲ 'ਚੋਂ ਕੱਢੀ ਜਾਂਦੇ ਸੀ। ਸਾਨੂੰ ਪੁੱਛੋ। ਇਸ ਕਰਕੇ ਪਾਣੀ ਨਹੀਂ ਮਸਲੇ ਨੂੰ ਰੋਲਣ ਨਹੀਂ ਦਿੰਦੇ ਭਗਵੰਤ ਮਾਨ ਜੀ। ਭੱਜ ਲੋ ਕਿਤੇ ਭੱਜਦੇ ਹੋ, ਪੁਲਿਸ ਤੁਹਾਨੂੰ ਬਚਾ ਨਹੀਂ ਸਕਦੀ ਲੋਕਾਂ ਦੇ ਗੁੱਸੇ ਤੋਂ।
ਸਰ, ਇੱਕ
Punjab
Thank you sir.
Governor ਸਾਹਿਬ ਨਾਲ ਰੇੜਕਾ ਜਿਹੜਾ ਬਰਕਰਾਰ ਹੈਗਾ।
Punjab ਪਾਣੀ ਦੇ ਮੁੱਦੇ ਲੈ ਕੇ ਤੁਹਾਡਾ ਕੀ, BJP ਦਾ ਕੀ ਸਟੈਂਡ ਹੈ ਜੀ?
Sorry, ਕਿਆ ਦਿੱਤੇ?
Punjab ਦੇ ਪਾਣੀ ਦੇ ਮੁੱਦੇ ਨੂੰ ਲੈ ਕੇ ਬੀਜੇਪੀ ਕੀ ਸਟੈਂਡ ਹੈ?
ਅਜੇ ਸਾਡੇ ਵਾਲਾ ਸਟੈਂਡ ਕਲੀਅਰ ਹੀ ਨਹੀਂ ਹੋਇਆ ਸਾਹਿਬ। ਸਾਡੇ ਵਾਲਾ ਸਟੈਂਡ ਹੈ Punjab ਦੇ ਪਾਣੀਆਂ ਦੇ ਉੱਤੇ ਇੱਕ ਬੂੰਦ ਨਹੀਂ ਕਿਤੇ ਜਾ ਸਕਦਾ ਸਾਹਿਬ। ਮੈਂ ਆ ਨਹੀਂ ਕਿਹਾ ਜਾਣ ਨਹੀਂ ਜਾ, ਉਹ ਜਾ ਸਕਦਾ ਨਹੀਂ, ਕਿਉਂਕਿ ਸਾਡਾ ਪਾਣੀ ਹੈ ਸਭ, ਸਾਡਾ ਹੱਕ ਹੈ, Punjab ਦੇ ਨਾਲ ਧੱਕਾ ਹੋਇਆ। ਇਹ ਗੱਲਾਂ ਲੋਕਾਂ ਨੂੰ ਸਮਝਾਉਣ ਵਾਸਤੇ ਜਿਵੇਂ ਵੀ Punjab ਯੂਨੀਵਰਸਿਟੀ ਦੇ ਅੰਦਰ ਇੱਕ ਡਿਬੇਟ ਹੋਈ, ਸਾਰੇ ਮਾਹਰਾਂ ਨੇ ਗੱਲ ਕੀਤੀ। ਮੈਂ ਸਮਝਦਾ ਵੀ ਤੁਸੀਂ ਵੀ ਉਸ ਸੈਮੀਨਾਰ ਨੂੰ ਲੋਕਾਂ ਤਾਈਂ ਪਹੁੰਚਾਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ Punjab ਦੇ ਨਾਲ ਕਿੱਡਾ ਧੱਕਾ ਹੋਇਆ। ਬੀਜੇਪੀ Punjab ਦੀ ਡਬਲ ਜ਼ਿੰਮੇਵਾਰੀ ਬਣਦੀ ਹੈ ਸਾਹਿਬ।
ਅਸੀਂ Punjab ਦੀ ਨੁਮਾਇੰਦਗੀ ਕਰਦੇ ਹਾਂ ਤੇ ਸਾਡੀ ਸਰਕਾਰ ਕੇਂਦਰ 'ਚ ਬੈਠੀ ਹੈ। ਮੈਂ ਇਸ ਕਰਕੇ ਕਹਿ ਰਿਹਾ, Punjab ਦੇ ਲੋਕਾਂ ਨੂੰ Punjab ਦੇ ਪਾਣੀਆਂ ਵਾਸਤੇ ਕਿਤੇ ਚਿੰਤਿਤ ਹੋਣ ਦੀ ਲੋੜ ਨਹੀਂ। ਭਗਵੰਤ ਮਾਨ ਜੀ ਵਰਗੇ ਇਸ ਕਿਸਮ ਦੀ ਨੀਅਤ ਵਾਲੀ ਸਰਕਾਰਾਂ ਬਹੁਤ ਆਉਣਗੀਆਂ, ਆਉਂਦੀਆਂ ਰਹੀਆਂ ਹੋਣੀਆਂ, ਪਰ ਨਾ ਤਾਂ ਨਹਿਰ ਬਣੂਗੀ, ਨਾ ਨੌ ਮਣ ਤੇਲ ਹੋਗਾ, ਨਾ ਰਾਧਾ ਨਾਚੇਗੀ ਸਾਹਿਬ, ਕੋਈ ਪਾਣੀ
ਸਰ, ਇੱਕ ਸੁਪਰੀਮ ਕੋਰਟ ਚਲ ਗਈ ਹੈ ਸਰਕਾਰ ਫਿਰ।
Sir, Aam Aadmi Party Supreme Court ਗਈ ਹੈ ਗਵਰਨਰ ਸਾਹਿਬ ਦੇ,
ਸੁਪਰੀਮ ਕੋਰਟ ਗਈ ਹੈ ਸਰ, ਮੁੜ ਤੋਂ।
ਕਾਹਦੇ ਵਾਸਤੇ?
ਗਵਰਨਰ ਸਾਹਿਬ ਦੇ।
ਉਹ ਕਰਨਗੇ ਕੀ ਭਗਵੰਤ ਮਾਨ ਜੀ? ਅਸੈਂਬਲੀ ਦਾ ਕਰਨਗੇ ਕੀ? ਜੇ ਗੱਲ ਇੱਥੇ ਕਰਨੀ ਹੈ ਲੁਧਿਆਣੇ, ਫਿਰ ਅਸੈਂਬਲੀ ਦਾ ਕੀ ਕਰਨਗੇ? ਅਸੈਂਬਲੀ ਦੇ ਤਾਲੇ ਆਪ ਲਾ ਕੇ ਆਏ ਜਦੋਂ ਉਹਨਾਂ ਨੇ ਸੈਸ਼ਨ, ਮੈਂ ਇੱਕ ਗੱਲ ਤਾਂ ਕਰਨਾ ਸਾਹਿਬ, ਉਹਨਾਂ ਨੇ ਸੈਸ਼ਨ ਬੁਲਾਇਆ ਸੀ, ਫਿਰ ਬੰਦ ਕਿਉਂ ਕਰਤਾ? ਪਹਿਲਾਂ ਕਹਿ ਰਹੇ ਲੀਗਲ ਹੈ, ਫਿਰ ਉਸ ਦਿਨ ਗੱਲ ਕਰ ਲੈਣੀ ਸੀ। ਸਾਰੀ ਆਪੋਜੀਸ਼ਨ ਨੇ ਕਿਹਾ ਸੀ ਵੀ ਆਓ Punjab ਦੇ ਪਾਣੀਆਂ ਤੇ ਗੱਲ, ਉੱਥੋਂ ਭੱਜਿਆ ਕਿ ਤਾਂ ਗੱਲ ਕਰਨੀ ਹੈ ਤਾਂ ਇੱਥੇ ਲੁਧਿਆਣੇ ਆ ਜਾਓ। ਫਿਰ ਗਵਰਨਰ ਸਾਹਿਬ ਦੇ ਨਾਲ ਕਿਉਂ ਸਿੰਗ ਫਸਾਈ ਬੈਠੇ ਆ? ਇੱਧਰ ਕਰਨ ਗੱਲ, ਅਸੀਂ ਗੱਲ ਕਰਨ ਨੂੰ ਤਿਆਰ ਬੈਠੇ, ਆ ਜਾਓ। ਫਿਰ ਪੁਲਿਸ ਹਟਾਓ ਸਾਹਿਬ, ਪੁਲਿਸ ਹਟਾਓ, ਜਿਹੜੇ ਹੋਸਟਲਸ ਬਲੌਕ ਕਰਨ ਲੱਗੇ ਹੋ ਉਹਨਾਂ ਨੂੰ ਲੌਕ ਕਰਨ ਲੱਗੇ ਹੋ, ਆਹ ਬੰਦ ਕਰੋ। ਜਿਹੜੇ ਲੋਕ ਮੁਜ਼ਾਹਰੇ ਵਾਲੇ ਜਿਹੜੇ ਉੱਠ ਉੱਠ ਕੇ ਆ ਰਹੇ ਆ, ਭੈਣ ਬਲਵਿੰਦਰ ਕੌਰ ਦਾ ਸਾਰਾ ਉਹ ਜਿਹੜੇ 1158 ਉੱਥੇ ਬੈਠੇ ਸੀਗੇ, ਹੁਣ ਤਾਂ 1157 ਰਹਿ ਗਏ।
ਸਰ, ਸਟੂਡੈਂਟ ਤੁਹਾਨੂੰ ਵੀ ਮਿਲੇ ਸੀ ਆ ਕੇ?
ਹਾਂਜੀ,
ਜਿਹੜੇ PAU ਦੇ ਸਟੂਡੈਂਟ ਹੈ, ਪਤਾ ਲੱਗੇ ਤੁਹਾਨੂੰ ਮਿਲੇ ਆ ਕੇ?
ਮੇਰੀ ਉਹਨਾਂ ਨਾਲ ਗੱਲ ਹੋਈ ਹੈ ਜੀ, ਮੇਰੀ ਗੱਲ ਹੋਈ ਹੈ, ਉਹ ਵੀ ਆਪਣਾ ਹੱਕ ਭਾਲਦੇ ਆ ਸਾਰੇ ਹਰੇਕ ਦਾ। ਈਵਨ ਫੈਕਟ ਜਿਹੜੇ ਪਹਿਲੇ ਨਿਕਲੇ ਹੋਏ ਆ ਉਹ ਤਾਂ ਧਰਨਾ ਹੀ ਲਾ ਕੇ ਗਏ ਆ 2 ਦਿਨ ਪਹਿਲਾਂ, ਮੇਰੀ ਉਹਨਾਂ ਨਾਲ ਵੀ ਗੱਲ ਹੋਈ ਹੈ। PAU students ਦੀ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਤਾਂ ਪੁਲਿਸ ਦੀ ਇਨਫੋਰਮੇਸ਼ਨ ਦੱਸ ਰਿਹਾ ਵੀ ਆਰਡਰ ਹੋ ਗਏ, ਜਾ ਕੇ ਸੀਲ ਕਰ ਦਿਓ। ਉਹਨਾਂ ਨੂੰ ਤਾਂ ਸਵੇਰੇ ਪਤਾ ਲੱਗੂ, ਜਦੋਂ ਉੱਠ ਕੇ ਕਹਿਣਗੇ ਚੱਲੀਏ ਆਡੀਟੋਰੀਅਮ ਘੇਰੀਏ CM ਸਾਹਿਬ ਨੂੰ, ਉਦੋਂ ਪਤਾ ਲੱਗੂਗਾ ਜੀ ਬਾਹਰ ਤਾਂ ਪੁਲਿਸ ਵਾਲੇ ਬੈਠੇ, ਨਿਕਲ ਨਹੀਂ ਦੇਣਾ।
ਸਰ, ਇੱਕ WhatsApp number ਜਾਰੀ ਕੀਤਾ ਸੀ ਤੁਸੀਂ ਕਿ ਜਿਹੜੇ ਕਿਸੇ ਦੇ ਮਸਲੇ ਉਹਦੇ ਤੇ, ਸਰ, ਕਿੰਨੇ ਕੁ ਉਹਦੇ ਤੇ ਸੁਝਾਅ ਲੋਕਾਂ ਦੇ ਆਏ?
ਜੀ ਸਰ, ਹਾਂਜੀ, ਉਹ ਸਾਰੀ ਕੰਪਾਈਲ ਕਰ ਰਹੇ ਆ ਰਹੇ ਜੀ, ਕਰੀਬਨ 350 ਦੇ ਕਰੀਬ ਸੁਝਾਅ ਆਏ ਦੱਸ ਰਹੇ ਜੀ, ਟਿਲ ਦਾ ਲਾਸਟ ਡੇਟ ਆ ਜਾਣੇ ਇਸ ਕੰਪਾਈਲ ਕਰਕੇ।
ਸਰ, ਮਨੀਸ਼ ਸਿਸੋਦੀਆ ਸਰ ਬੇਲ ਰੱਦ ਕਰਤੀ ਹੈ ਸੁਪਰੀਮ ਕੋਰਟ ਨੇ ਸਰ, ਲਿਕਰ ਮਾਮਲੇ ਦੇ ਸਰ।
ਸਿਸੋਦੀਆ ਦੀ ਜ਼ਮਾਨਤ ਰੱਦ ਹੋ ਗਈ ਐਪਲੀਕੇਸ਼ਨ।
ਚਲੋ ਭਗਵੰਤ ਮਾਨ ਜੀ, ਇੱਕ ਹੋਰ ਸੁਣ ਲਓ। ਆਹ ਮਸਲਾ ਜਿਹੜੇ ਕਹਿੰਦੇ ਨਾ, ਸਭ ਤੋਂ ਕੀ ਕਹਿੰਦੇ ਸੀ, ਕੱਟੜ ਇਮਾਨਦਾਰ ਸਰਕਾਰ। ਕੱਟੜ ਇਮਾਨਦਾਰ ਸਰਕਾਰ ਦੇ ਅੰਦਰ ਸੁਨੀਲ ਨਹੀਂ ਕਹਿ ਰਿਹਾ, BJP ਨਹੀਂ ਕਹਿ ਰਹੀ, ਕੋਈ ਹੋਰ ਪਾਰਟੀ ਨਹੀਂ ਕਹਿ ਰਹੀ, ਸੁਪਰੀਮ ਕੋਰਟ ਕਹਿ ਰਹੀ ਹੈ ਵੀ 337 ਕਰੋੜ ਰੁਪਏ ਦੀ money trail has been established, ਵੀ ਆਹ ਪੈਸਾ ਕਿੱਥੋਂ ਕੱਢਿਆ, ਕਿੱਧਰ ਗਿਆ, ਆਹ ਸਾਰਾ ਜਿਹੜਾ ਹੈ ਇਹਦੀ ਉਹਨਾਂ ਨੇ ਮੰਨ ਲਈ ਸੁਪਰੀਮ ਕੋਰਟ ਨੇ ਵੀ ਇਹਦੇ ਤਾਰ ਸਿੱਧੇ ਸਿਸੋਦੀਆ ਸਾਹਿਬ ਤਾਈਂ ਜੁੜਦੇ ਹੈ। ਤੇ ਸਿਸੋਦੀਆ ਸਾਹਿਬ ਤੋਂ ਚੱਲ ਕੇ ਮੈਂ ਇੱਥੇ Punjab ਵਾਲੇ ਸਾਡੇ ਮਾਤੜਾਂ ਨੂੰ ਕਹਿਣਾ ਚਾਹੁੰਦਾ, ਦਿਨ ਹੀ ਜਾਂਦੇ ਸਾਹਿਬ, ਇਹ ਗੱਲਾਂ ਉੱਥੇ ਹੋਣਗੀਆਂ। ਹੁਣ ਤੁਹਾਡਾ ਨੰਬਰ ਵੀ ਲੱਗਣ ਵਾਲਾ ਹੈ ਜਿਹੜੇ ਇੱਥੋਂ, ਕਿਉਂਕਿ ਉਹੀ ਪਾਲਿਸੀ ਜਿਹੜੀ ਦਿੱਲੀ ਦੇ ਅੰਦਰ ਪਾਲਿਸੀ ਲੱਗੀ ਹੈ। ਭਗਵੰਤ ਮਾਨ ਜੀ ਦਿਨ ਗਿਣ ਲਓ ਹੁਣ ਕਿੰਨੇ ਕੁ ਜਾਂਦੇ ਆ, ਕਿਹਨੇ ਫੈਸਲੇ ਕਰਾਏ, ਕੌਣ ਬੈਠਾ ਸੀਗਾ ਉੱਥੇ। ਸੰਜੇ ਸਿੰਘ ਸੀਗਾ ਇੱਥੇ, ਪਾਠਕ ਸਾਹਿਬ ਕੀ ਹੈ, ਸੰਜੇ ਪਾਠਕ ਹੈ ਇਹਨਾਂ ਦਾ ਨਾਮ ਵੀ, ਜਿਹੜੇ ਇੱਥੇ ਸੰਦੀਪ ਪਾਠਕ ਜੀ, ਕੋਈ ਨਹੀਂ ਬਚਣਾ ਸਾਹਿਬ। ਜਿਹੜਾ ਜਿਹੜਾ ਉਸ ਮੀਟਿੰਗ 'ਚ ਬੈਠੇ ਹੋਣਗੇ, ਜਿਨ੍ਹਾਂ ਨੇ ਆ ਰੂਪ ਰੇਖਾ ਰਚੀ ਹੈ। ਮੈਂ ਨਹੀਂ ਕਹਿੰਦਾ ਵੀ ਸੰਦੀਪ ਪਾਠਕ ਜੀ ਬੈਠੇ ਸੀਗੇ ਉੱਥੇ, ਸੰਜੇ ਪਾਠਕ ਜੀ ਕਹਿ ਰਹੇ ਮੈਂ ਨਹੀਂ ਸੀ ਬੈਠਾ। ਇੱਥੇ ਪਤਾ ਨਹੀਂ ਕਿਹੜੇ ਕਿਹੜੇ ਪਾਠਕ ਨਿਕਲਦੇ, ਕਿਹੜੇ ਕਿਹੜੇ ਨਿਕਲਣਗੇ, ਆਹ ਤਾਂ ਸਮਾਂ ਦੱਸੂਗਾ। ਜਿਹੜੀ ਤਾਰ ਹੈ, ਦੇਖੋ, ਸੁਪਰੀਮ ਕੋਰਟ ਨੇ ਦੋ ਗੱਲਾਂ ਉਸ ਦਿਨ ਕਹੀਆਂ ਸੀ, ਇਸ ਤੋਂ ਪਹਿਲਾਂ ਜਿਸ ਦਿਨ ਸੁਣਾਈ ਹੈ, ਵੀ why not the Aam Aadmi Party? ਤੁਸੀਂ ਇਹ ਗੱਲ ਨੂੰ ਘੋਖੋ। Aam Aadmi Party ਨੂੰ ਹੁਣ ਪਾਰਟੀ ਉਹਨਾਂ ਨੇ ਅਕਿਊਜ਼ਡ ਉਹਦੇ ਵਿੱਚ ਪਾਤਾ, ਪਾਰਟੀ ਬਣਾਤਾ ਈਡੀ ਨੇ, ਵੀ ਇਹ ਇਹਨਾਂ ਕੋਲ ਗਿਆ ਪੈਸਾ। ਫਿਰ ਉਸ ਮਾਮਲੇ ਤੋਂ ਫਿਰ ਸਭੀ ਏਕ ਜੈਸੇ ਸਭ, ਸਾਰਿਆਂ ਦਾ ਹੀ ਆਊਗਾ। ਜਿਹੜੇ ਜਿਹੜੇ ਰਲੇ ਸੀਗੇ, ਉਹ 337 ਕਰੋੜ ਰੁਪਈਆ ਹਜਮ ਨਹੀਂ ਹੋਣਾ। ਮੈਂ ਇਸ ਕਰਕੇ ਤੁਹਾਡਾ ਸਾਰਾ
ਸਰ, ਲਾ ਐਂਡ ਆਰਡਰ ਦੀ ਸਥਿਤੀ ਨੂੰ ਕੀ ਦੇਖਦੇ ਹੋ ਸਰ?
Punjab ਦਾ ਨਹੀਂ ਲੱਗਦਾ ਵੀ Punjab ਦੇ ਲੀਡਰ ਵੀ ਜਿਹੜੇ Punjab
ਲਾਅ ਐਂਡ ਆਰਡਰ ਦੀ ਸਥਿਤੀ, ਕਿਉਂਕਿ ਵਪਾਰੀ ਵੀ ਸੇਫ ਨਹੀਂ ਹੈ।
ਤੁਸੀਂ ਵਪਾਰੀ ਸਭ ਪਰਸੋਂ ਬਠਿੰਡੇ ਮਾਰੇ ਗਿਆ, ਕੱਲ ਉੱਥੇ ਜੰਡਿਆਲਾ ਗੁਰੂ ਮਾਰੇ ਗਏ ਸਾਹਿਬ। ਮੁੱਖ ਮੰਤਰੀ ਸਾਹਿਬ ਕਿੱਥੇ ਸਾਹਿਬ? ਤੁਹਾਨੂੰ ਪਤਾ ਅੱਜ? ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਕਿੱਥੇ ਸੀਗੇ ਕੱਲ, ਕਿੱਥੇ ਸੀਗੇ, ਅੱਜ ਕਿੱਥੇ ਹੈ? ਉਹ ਵੋਟਾਂ ਮੰਗ ਰਹੇ ਸਾਹਿਬ। ਦ ਨੇਰੋ, ਉਹ ਨੇਰੋ ਵਾਲੀ ਗੱਲ ਹੋ ਗਈ ਵੀ ਰੋਮ ਜਲ ਰਹਾ ਥਾ, ਨੀਰੋ ਬੰਸਰੀ ਬਜਾ ਰਹਾ ਥਾ। ਉਹ ਕੋਈ ਕੰਮ ਨਹੀਂ ਉਹਨਾਂ ਦਾ ਭਗਵੰਤ ਮਾਨ ਜੀ ਦਾ ਛੱਤੀਸਗੜ੍ਹ 'ਚ। ਹਵਾਈ ਜਹਾਜ਼ ਚਾਹੀਦਾ ਕੇਜਰੀਵਾਲ ਸਾਹਿਬ ਨੂੰ, ਹਵਾਈ ਜਹਾਜ਼ ਲੈ ਕੇ ਗਏ ਹੈ। ਪੈਸਾ ਸਾਡਾ ਹੈ, ਬੰਦੇ ਸਾਡੇ ਮਰ ਰਹੇ ਹੈ। ਆ ਇਹਨਾਂ ਦੀ ਗੰਭੀਰਤਾ ਹੈ ਸਭ। ਕਹਿੰਦੇ ਗੱਲ ਕਰ ਲਓ ਮੇਰੇ ਨਾਲ। ਕਾਹਦੀ ਗੱਲ ਕਰ ਲਈਏ? ਤੁਸੀਂ ਤਾਂ ਆਪਣੇ ਪਰਛਾਵੇਂ ਤੋਂ ਡਰੀ ਜਾਂਦੇ ਹੋ। ਛਾਵਣੀ ਨਾ ਬਣਾਓ। ਲੁਧਿਆਣੇ ਨੂੰ ਗੱਲ ਕਰਨੀ ਹੈ, ਸੁਨੀਲ ਨਾਲ ਕਰੋ।
ਇਹ 1 ਨਵੰਬਰ ਨੂੰ ਜਾ ਰਹੇ ਜੀ ਫਿਰ?
ਸਰ, 30 ਮਿੰਟ।
ਮੈਂ ਤਾਂ ਕਹਿ ਰਿਹਾ ਸਾਹਿਬ, ਤੁਸੀਂ ਕੋਈ ਸਾਡੇ, ਮੈਂ ਤਾਂ ਲਿਸਟ ਤਿਆਰ ਕਰਵਾ ਕੇ ਸਾਰੇ ਸਾਥੀ ਜਾ ਕੇ ਡੀਸੀ ਨੂੰ ਪਕੜਾ ਕੇ ਆਏ।
ਨਹੀਂ, ਤੁਸੀਂ ਕਿਹਾ ਨਾ ਕਿ ਵਰਬਲੀ ਕੋਈ ਜਵਾਬ ਨਹੀਂ ਆਇਆ, ਕਿ ਮੀਡੀਆ ਤੁਹਾਡੀ ਆਊਗੀ।
ਅਜੇ ਬਿਲਕੁਲ ਦੱਸ, ਫਿਰ ਮੈਂ ਤੁਹਾਡਾ ਕੀ ਖਿਆਲ, ਫਿਰ ਮੈਂ ਕਹੀ ਜਾਂਦਾ ਜੇ ਮੈਂ ਇਕੱਲਾ ਜਾਣਾ, ਆਹੀ ਕਮਰਾ ਕੀ ਮਾੜਾ ਹੈ? ਅੰਬੇਡਕਰ ਸਾਹਿਬ ਦੇ ਨਾਮ ਦਾ ਕਨਸਟੀਟਿਊਸ਼ਨ ਇੱਥੇ ਬਣਾ ਲਾਂਗੇ ਅਸੀਂ ਆਪਸ 'ਚ। ਜਿਹੜਾ ਇੱਕ ਬੰਦਾ ਬਾਹਰ ਚੱਲ ਕੇ ਆਊਗਾ, ਉਹ ਜਿੱਤ ਗਿਆ।
ਸਰ, 30, ਸਰ, 30 ਮਿੰਟ ਜਿਹੜੇ ਜਾਇਜ਼ ਨੇ ਤੁਹਾਨੂੰ ਲੱਗਦਾ ਡਿਬੇਟ ਵਾਸਤੇ? ਕਿਉਂਕਿ 30 ਮਿੰਟ ਦੇ ਵਿੱਚ ਕੀ ਡਿਬੇਟ ਕਰਨਗੇ?
ਜੇ ਮਤਲਬ ਦੀ ਗੱਲ ਕਰਨਗੇ ਸਾਹਿਬ, ਜੇ ਪਾਣੀਆਂ ਦੀ ਗੱਲ ਕਰੀਏ, ਮੈਂ ਇੱਕ ਲਾਈਨ 'ਚ ਨਿਬੇੜ ਦੂੰਗਾ। ਸਾਰੀਆਂ ਗੱਲਾਂ ਹੋਣਗੀਆਂ ਸਾਹਿਬ, ਨਿਸ਼ਚਿੰਤ ਰਹੋ, ਪਰ ਹੋਣਗੀਆਂ ਕਿੱਥੇ? ਇਨ ਕੈਮਰਾ ਤਾਂ ਨਹੀਂ ਹੋ ਸਕਦੀਆਂ ਸਾਹਿਬ, ਵੀ ਸਾਰਿਆਂ ਨੂੰ ਬੰਦ ਕਰਕੇ ਇਕੱਲੇ ਸੁਨੀਲ ਨੂੰ ਵਾੜ ਦਿਓ, ਮੈਂ ਤੇ ਮੇਰੇ ਮਾਹੀ ਇਕੱਲੇ। ਉਹ ਨਹੀਂ ਸਾਹਿਬ, ਇੱਥੇ ਜਾਂ ਤਾਂ ਸਾਰੇ ਜਾਵਾਂਗੇ ਉੱਥੇ ਤੇ ਜਾਂ ਫਿਰ ਭਗਵੰਤ ਮਾਨ ਜੀ ਇੱਕ ਕਮਰੇ 'ਚ ਪਾਸੇ ਤੇ ਮੈਨੂੰ ਉਹਨਾਂ ਦੋਨਾਂ ਨੂੰ ਵਾੜ ਦਿਓ, ਮੇਰੀ ਅੱਜ
ਉਹ ਤਾਂ
ਸਰ, ਤੁਹਾਡਾ 50
ਸੁਣੋ
ਕਹਿੰਦੇ 75 ਸਾਲ ਦਾ ਜਵਾਬ ਮੰਗਾਂਗੇ।
ਮਿੰਟ, ਤੁਹਾਡਾ ਸਰ 50 ਮਿੰਟ ਟਾਈਮ ਕਰਤਾ ਉਹਨਾਂ ਨੇ ਜੀ। ਤੁਹਾਡਾ 50 ਮਿੰਟ ਟਾਈਮ ਕਰਤਾ, ਤੁਹਾਡਾ 50 ਮਿੰਟ ਟਾਈਮ ਕਰਤਾ ਉਹਨਾਂ ਨੇ।
ਪਤਾ ਟਾਈਮ ਤਾਂ ਮੇਰੇ ਕੋਲ ਇੰਨੀ ਲੰਬੀ ਚਾਰਜ ਸ਼ੀਟ ਹੈ ਇਹਨਾਂ ਦੇ ਖਿਲਾਫ, ਜੇ ਪਾਣੀਆਂ ਦੇ ਇਲਾਵਾ ਗੱਲ ਕਰਨ ਲੱਗੇ ਸ਼ਾਮਾਂ ਪੈ ਜਾਣਗੀਆਂ, ਸ਼ਾਮਾਂ।